ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਦੀ ਰਹਿਨੁਮਾਈ ਹੇਠ ਦਾਣਾ ਮੰਡੀ ਭਿੱਖੀਵਿੰਡ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਵਿਨੇ ਮਲਹੋਤਰਾ ਨੂੰ ਸੌਂਪੀ ਗਈ, ਜਿਸ ਵਿੱਚ ਵਿਨੇ ਮਲਹੋਤਰਾ ਨੂੰ ਮੰਡੀ ਪ੍ਰਧਾਨ, ਗੌਰਵ ਧਵਨ ਨੂੰ ਵਾਈਸ ਪ੍ਰਧਾਨ ਅਤੇ ਨਰਿੰਦਰ ਸਿੰਘ ਸੋਨੀ ਨੂੰ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਨਵ ਨਿਯੁਕਤ ਚੇਅਰਮੈਨ ਰਣਜੀਤ ਕੁਮਾਰ ਅਤੇ ਬਿੱਲਾ ਧੁੰਨ ਦੀ ਅਗਵਾਈ ਵਿੱਚ ਪ੍ਰਧਾਨ ਵਿਨੇ ਮਲਹੋਤਰਾ ਨੇ ਕੀ ਕਿਹਾ, ਤੁਸੀਂ ਆਪ ਸੁਣੋ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਪ੍ਰਧਾਨ ਜੀ, ਮਾਝੇ ਦੀ ਨਾਮਵਰ ਦਾਣਾ ਮੰਡੀ ਭਿੱਖੀਵਿੰਡ ਦੀ ਤੁਹਾਨੂੰ ਪ੍ਰਧਾਨਗੀ ਸੌਂਪੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਰਣਜੀਤ ਜੀ, ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ। ਮੈਂ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਇਸ ਤਰੀਕੇ ਨਾਲ ਤੁਹਾਨੂੰ ਕਹਿਣਾ ਚਾਹਾਂਗਾ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਸਮੁੱਚੀ ਮੰਡੀ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ, ਉਹਨਾਂ ਦੇ ਛੋਟੇ ਵੀਰ ਬਿੱਲਾ ਧੁੰਨ ਜੀ, ਸਾਡੇ ਚੇਅਰਮੈਨ ਰਣਜੀਤ ਕੁਮਾਰ ਜੀ, ਸਾਡੇ ਸੋਨੀ ਜੀ, ਸਾਡੇ ਗੌਰਵ ਜੀ, ਜਿੰਨੇ ਵੀ ਸਮੁੱਚੀ ਬਾਬਾ ਬਲਵਿੰਦਰ ਸਿੰਘ ਜੀ, ਜਿੰਨੀ ਵੀ ਸਮੁੱਚੀ ਆਮ ਪਾਰਟੀ ਦੀ ਟੀਮ ਆ, ਸਮੁੱਚੀ ਜਿਹੜੇ ਪਾਰਟੀ ਤੋਂ ਆਪ ਹੁਮਾਰੇ ਲੋਕ ਵੀ ਆ ਜਿਹੜੇ ਇੱਥੇ ਪਹੁੰਚੇ ਆ, ਜਿੰਨੀ ਵੀ ਸੰਗਤ ਹੈ, ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਇੰਨੀ ਵੱਡੀ ਜ਼ਿੰਮੇਵਾਰੀ ਮੈਨੂੰ ਜਿਹੜੀ ਦਿੱਤੀ ਆ, ਮੈਂ ਤਨਦੇਹੀ ਨਾਲ ਨਿਭਾਵਾਂਗਾ ਤੇ ਕਿਸੇ ਵੀ ਤਰ੍ਹਾਂ ਦੀ ਪਾਰਸ਼ੈਲਿਟੀ ਨਹੀਂ ਹੋਵੇਗੀ, ਜੋ ਵੀ ਆ ਸੱਚ ਦੇ ਆਧਾਰ ਤੇ ਹੋਵੇਗਾ।
ਤੇ ਇੱਕ ਸਵਾਲ ਹੈ ਕਿ ਜਿਵੇਂ ਹੁਣ 10-15 ਦਿਨ ਤੱਕ ਜਿਹੜਾ ਸੀਜ਼ਨ ਉਹ ਚੱਲ ਪਏਗਾ ਤੇ ਆੜ੍ਹਤੀਆਂ ਨੂੰ ਤੇ ਜ਼ਿਮੀਂਦਾਰਾਂ ਦੀਆਂ ਮੁਸ਼ਕਲਾਂ ਨੂੰ ਜਿਹੜਾ ਵਾ ਉਹ ਕਿਸ ਤਰੀਕੇ ਨਾਲ ਆਪਾਂ ਹੱਲ ਕਰਾਂਗੇ?
ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਆੜ੍ਹਤੀਆਂ ਜਾਂ ਜ਼ਿਮੀਂਦਾਰਾਂ ਦੀਆਂ ਜੋ ਵੀ ਮੁਸ਼ਕਲਾਂ ਹੈ, ਪਹਿਲਾਂ ਤਾਂ ਅਸੀਂ ਇੱਕ ਕਮੇਟੀ ਦਾ ਗਠਨ ਕਰਨ ਜਾ ਰਹੇ ਹਾਂ, ਉਹ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਗਠਨ ਕਰਾਂਗੇ। ਫਿਰ ਸਾਰੀ ਕਮੇਟੀ, ਵਾਈਸ ਪ੍ਰਧਾਨ ਸਾਹਿਬ, ਜਿੰਨੇ ਵੀ ਆ ਸਾਰੇ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਆ, ਉਹਨਾਂ ਦੀ ਸਲਾਹ ਲੈ ਕੇ, ਕਿਸਾਨਾਂ ਦੇ ਜਿਹੜੇ ਪ੍ਰਧਾਨ ਆ ਉਹਨਾਂ ਨਾਲ ਤਾਲਮੇਲ ਕਰਕੇ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਆਉਣਗੀਆਂ ਉਹਨਾਂ ਨੂੰ ਹੱਲ ਕੀਤਾ ਜਾਊਗਾ। ਤੇ ਜੋ ਵੀ ਆੜ੍ਹਤੀਆਂ ਦੇ ਸਮਾਧਾਨ ਆ, ਚਾਹੇ ਉਹ ਕੱਚੀ ਵਾਲੇ ਆ ਚਾਹੇ ਉਹ ਪੱਕੀ ਵਾਲੇ ਆ, ਹਰ ਤਰੀਕੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣਗੀਆਂ।
ਸਭ ਤੋਂ ਵੱਡੀ ਜਿਹੜੀ ਮੇਨ ਪ੍ਰੋਬਲਮ ਹੁੰਦੀ ਹੈ ਮੰਡੀ ਦੀ, ਉਹ ਲਿਫਟਿੰਗ ਦੀ ਹੁੰਦੀ ਹੈ ਕਣਕ ਦੀ, ਤੇ ਉਹਦੇ ਬਾਰੇ ਕੀ ਵਿਚਾਰ ਹੈ ਆਪਣਾ?
ਮੇਰਾ ਇਹ ਵਿਚਾਰ ਆ ਕਿ ਇਸ ਵਾਰ ਜੋ ਲਿਫਟਿੰਗ ਦੇ ਪ੍ਰਬੰਧ ਆ ਬਹੁਤ ਵਧੀਆ ਹੋਣਗੇ, ਕਿਉਂਕਿ ਕੱਚੀਆਂ ਮੰਡੀਆਂ ਦੇ ਵਿੱਚ ਐਫਸੀਆਈ ਨੇ ਵੀ ਗੋਦਾਮ ਲਏ ਆ, ਹੋਰ ਵੀ ਸਾਰਾ ਪਹਿਲੋਂ ਆਪਣਾ ਸਾਰਾ ਮਾਲ ਲੱਗਦਾ ਹੁੰਦਾ ਸੀ ਸੋਮਾ ਦੇ ਵਿੱਚ।
ਹਾਂਜੀ।
ਹੁਣ ਇੱਕ ਦੋ ਅਫਸਰ ਸਾਹਿਬਾਨਾਂ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਇਸ ਰਿਗਾਰਡਿੰਗ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ। ਜੇ ਕਿਤੇ ਪ੍ਰੋਬਲਮ ਆਉਂਦੀ ਵੀ ਆ, ਸਾਨੂੰ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ, ਉਹ ਇਸ ਤਰ੍ਹਾਂ ਦਾ ਹਲਕੇ ਵਿੱਚ ਕੁਝ ਨਹੀਂ ਹੋਣ ਦੇਣਗੇ ਤੇ ਸਮੇਂ ਸਿਰ ਲਿਫਟਿੰਗ ਕਰਵਾਈ ਜਾਵੇਗੀ।
ਠੀਕ ਹੈ ਜੀ, ਧੰਨਵਾਦ ਜੀ।